ਵੱਡੀਆਂ ਮੁਰਗੀਆਂ ਖਰੀਦਣ ਸਮੇਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਅੱਜ ਆਪਾਂ ਇਸ ਵਿਸ਼ੇ ਤੇ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂਗੇ। ਕਿ ਕਈ ਵੀਰ ਕੀ ਕਰਦੇ ਨੇਗੇ ਕਿ ਚੂਚੇ ਰੱਖਣ ਦੀ ਬਜਾਏ, ਚੂਚੇ ਪਾਲਣ ਦੀ ਬਜਾਏ ਉਹ ਚਾਹੁੰਦੇ ਨੇਗੇ ਕਿ ਅਸੀਂ ਵੱਡੀਆਂ ਮੁਰਗੀਆਂ ਖਰੀਦ ਲੈਂਦੇ ਹਾਂ, ਜਾਂ ਤਾਂ ਫਿਰ ਘਰੇ ਆਂਡੇ ਖਾਣ ਵਾਸਤੇ ਦਸ, ਵੀਹ, ਪੰਜਾਹ ਜਾਂ ਫਿਰ ਫਾਰਮ ਵਾਸਤੇ ਸੌ, ਦੋ ਸੌ ਜਾਂ ਤਿੰਨ ਸੌ, ਪੰਜ ਸੌ, ਉਹ ਵੱਡੀ ਮੁਰਗੀ ਖਰੀਦ ਲੈਂਦੇ ਨੇਗੇ। ਉਹ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ 'ਚ ਰੱਖ ਕੇ ਜਿਹੜੀ ਵੱਡੀ ਮੁਰਗੀ ਖਰੀਦਣੀ ਆ, ਉਸ ਵਿਸ਼ੇ 'ਤੇ ਆਪਾਂ ਅੱਜ ਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਸਾਰੀ ਗੱਲਬਾਤ ਦੱਸਾਂਗੇ ਕਿ ਕਿੰਨੇ ਉਮਰ ਦੀ ਤੁਸੀਂ ਨੇ ਮੁਰਗੀ ਲੈਣੀ ਹੈਗੀ, ਕੀ ਕੀ ਦੇਖਣਾ ਗਾ। ਸੋ ਆਪਾਂ ਇਸ ਵਿਸ਼ੇ 'ਤੇ ਪ੍ਰੋਪਰ ਵੀਡੀਓ ਬਣਾਉਣ ਜਾ ਰਹੇ ਹਾਂਗੇ, ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਉਸ ਤੋਂ ਪਹਿਲਾਂ ਦੋਸਤੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਵੀਡੀਓ 'ਚ ਕਿ ਆਪਾਂ ਸਬਜ਼ੀ ਲਿਆ ਕੇ ਵੇਸਟੇਜ, ਸਬਜ਼ੀ ਦੀ ਵੇਸਟੇਜ, ਟਮਾਟਰ ਵਗੈਰਾ ਤੇ ਤੋਰੀਆਂ ਵਗੈਰਾ ਕੱਟ ਕੇ ਇਹਨਾਂ ਨੂੰ ਪਾਈ ਸੀ। ਤੁਸੀਂ ਦੇਖ ਸਕਦੇ ਹੋ ਬਹੁਤ ਸ਼ੌਕ ਨਾਲ ਖਾ ਰਹੇ ਨੇ। ਤੁਸੀਂ ਵੀ ਇਸ ਤਰ੍ਹਾਂ ਦੁਪਹਿਰ ਦੇ ਟਾਈਮ ਇਹਨਾਂ ਨੂੰ ਫੀਡ ਦੇਣ ਦੀ ਬਜਾਏ ਇਹ ਦੇ ਸਕਦੇ ਹੋ। ਇਹਦੇ ਨਾਲ ਸ਼ਾਈਨਿੰਗ ਵੀ ਬਹੁਤ ਆਉਂਦੀ ਹੈ। ਦੇਖੋ ਤੁਸੀਂ ਆਪਣੇ ਜਾਨਵਰਾਂ 'ਚ ਸ਼ਾਈਨਿੰਗ ਦੇਖੋ ਤੁਸੀਂ, ਬਲੈਕ ਐਸਟਰਲੋਪ 'ਚ ਪ੍ਰੋਪਰ ਸ਼ਾਈਨਿੰਗ 'ਚ ਨੇ ਤੇ ਇਹਦੇ ਨਾਲ ਇਹਨਾਂ ਦਾ ਕੈਲਸ਼ੀਅਮ, ਵਿਟਾਮਿਨ ਵੀ ਬਹੁਤ ਜ਼ਿਆਦਾ ਪੂਰੇ ਹੋ ਜਾਂਦੇ ਨੇਗੇ। ਸੋ ਤੁਸੀਂ ਵੀ ਦੁਪਹਿਰ ਦੇ ਟਾਈਮ ਇਹਨਾਂ ਨੂੰ ਵੇਸਟੇਜ, ਸਬਜ਼ੀ ਦੀ ਵੇਸਟੇਜ ਕੱਟ ਕੇ ਇਸ ਤਰ੍ਹਾਂ ਦੇ ਸਕਦੇ ਹੋ। ਹੁਣ ਦੋਸਤੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵਿਸ਼ੇ ਤੇ ਆਉਂਦੇ ਆਂਗੇ ਕਿ ਆਪਾਂ ਨੂੰ ਕਿਹੜੇ ਟਾਈਮ ਖਰੀਦਣੀਆਂ ਚਾਹੀਦੀਆਂ ਨੇ ਮੁਰਗੀਆਂ ਤੇ ਮੁਰਗੀਆਂ ਖਰੀਦਣ ਸਮੇਂ ਕਿਹੜੀ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ, ਉਹ ਆਪਾਂ ਹੁਣ ਤੁਹਾਨੂੰ ਪ੍ਰੋਪਰ ਦੱਸ ਦਿਆਂਗੇ। ਦੋਸਤੋ ਤੁਹਾਨੂੰ ਮੈਂ ਹੁਣ ਦੱਸਦਾ ਕਿਹੜੇ ਮਹੀਨੇ ਆਪਾਂ ਨੂੰ ਮੁਰਗੀਆਂ ਖਰੀਦਣੀਆਂ ਚਾਹੀਦੀਆਂ ਨੇ। ਇਸ ਸਮੇਂ ਦੋਸਤੋ ਜਿਹੜੇ ਵੀਰਾਂ ਨੇ ਮਾਰਚ ਅਪ੍ਰੈਲ 'ਚ ਬੱਚੇ ਪਾਏ ਨੇ, ਉਹ ਤਕਰੀਬਨ ਜਾਨਵਰ ਹੁਣ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਹੋ ਚੁੱਕੇ ਨੇ। ਜੇਕਰ ਆਪਾਂ ਇਹ ਚਾਹੁੰਦੇ ਹਾਂ ਕਿ ਆਪਾਂ ਸਰਦੀਆਂ ਦੇ ਸਮੇਂ ਜਿਹੜੀ ਮੁਰਗੀ ਖਰੀਦਾਂਗੇ, ਸਰਦੀਆਂ ਦੇ ਸਮੇਂ ਦੋਸਤੋ ਮੁਰਗੀ ਬਹੁਤ ਜ਼ਿਆਦਾ ਕੋਸਟਲੀ ਪੈਂਦੀ ਹੈ। ਤਕਰੀਬਨ ਸਰਦੀਆਂ ਦੇ ਸਮੇਂ ਪੰਜ ਸਾਢੇ ਪੰਜ ਸੌ ਤੋਂ ਘੱਟ ਮੁਰਗੀ ਕੋਈ ਨਹੀਂ ਦਿੰਦਾ ਹੈਗਾ। ਤਾਂ ਮੈਂ ਤੁਹਾਨੂੰ ਪਹਿਲਾਂ ਤਾਂ ਸਮਾਂ ਦੱਸ ਦਿੰਦਾ। ਸਮਾਂ ਦੋਸਤੋ ਇਹ ਬਿਲਕੁਲ ਸਹੀ ਹੈਗਾ, ਜਿਹਨੇ ਹੁਣ ਸਿਆਲ 'ਚ ਆਂਡੇ ਖਾਣ ਵਾਸਤੇ ਜਾਂ ਫਿਰ ਤੁਸੀਂ ਸੌ ਦੋ ਸੌ ਮੁਰਗੀ ਖਰੀਦਣੀ ਹੈਗੀ, ਉਹ ਹੁਣ ਸਮਾਂ ਜੁਲਾਈ ਅਗਸਤ ਬਿਲਕੁਲ ਸਹੀ ਹੈਗਾ, ਕਿਉਂਕਿ ਜਿਉਂ-ਜਿਉਂ ਹੁਣ ਠੰਡ ਹੁੰਦੀ ਜਾਊਗੀ, ਮੌਸਮ ਠੰਡਾ ਹੁੰਦਾ ਜਾਊ ਅੱਗੇ ਅੱਗੇ ਮਹੀਨੇ ਦੋ ਮਹੀਨਿਆਂ ਤੱਕ, ਤਿਉਂ-ਤਿਉਂ ਜਿਹੜਾ ਪੋਲਟਰੀ ਫਾਰਮਿੰਗ 'ਚ ਜਿਹੜਾ ਵੱਡੀਆਂ ਮੁਰਗੀਆਂ ਦਾ ਰੇਟ ਵੱਧਦਾ ਜਾਊਗਾ, ਕਿਉਂਕਿ ਜਿਸ ਹਿਸਾਬ ਨਾਲ ਇਹ ਮੁਰਗੀਆਂ ਫੀਡ ਖਾਂਦੀਆਂ ਨੇ, ਉਸ ਹਿਸਾਬ ਨਾਲ ਜਿਹੜੇ ਵੀਰ ਵੇਚਣ ਵਾਲੇ ਨੇ, ਮੁਰਗੀਆਂ ਵੇਚਣ ਵਾਲੇ ਨੇ, ਉਸ ਹਿਸਾਬ ਨਾਲ ਉਹਦੀ ਕੋਸਟ ਕਰਦੇ ਨੇ, ਉਹਨਾਂ ਦੀ ਕੋਸਟ ਜ਼ਿਆਦਾ ਪੈ ਜਾਂਦੀ ਆ। ਸੋ ਇਹ ਮਹੀਨਾ ਜਿਹੜਾ ਚੱਲ ਰਿਹਾ ਜੁਲਾਈ ਤੇ ਅਗਲਾ ਅਗਸਤ, ਜਿਹੜੇ ਵੀਰਾਂ ਨੇ ਮੁਰਗੀਆਂ ਰੱਖਣੀਆਂ ਨੇ ਇਹ ਟਾਈਮ ਰੱਖੋ। ਹੁਣ ਕਈ ਵੀਰ ਇਹ ਗੱਲ ਕਹਿ ਦਿੰਦੇ ਨੇ ਕਿ ਮੁਰਗੀਆਂ ਆਂਡੇ ਦਿੰਦੀਆਂ ਹੋਈਆਂ ਆਪਾਂ ਲਈਏ ਜਾਂ ਫਿਰ ਜਿਹੜੀਆਂ ਅੰਡੇ ਤੇ ਆਉਣ ਵਾਲੀਆਂ ਨੇ ਉਹ ਲਈਏ। ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਵੀ ਗੱਲਬਾਤ ਦੱਸ ਦਿੰਦੇ ਹਾਂ ਦੋਸਤੋ। ਜਿਹੜੀਆਂ ਮੁਰਗੀਆਂ ਪਹਿਲਾਂ ਤੋਂ ਆਂਡੇ ਦਿੰਦੀਆਂ ਨੇ, ਉਹ ਆਪਾਂ ਨੂੰ ਇਹ ਨਹੀਂ ਪਤਾ ਕਿ ਇੱਕ ਸਾਲ ਦੇ ਚੁੱਕੀਆਂ ਨੇ ਜਾਂ ਦੋ ਸਾਲ ਦੇ ਚੁੱਕੀਆਂ ਨੇ ਅੰਡੇ, ਤੇ ਕਿੰਨਾ ਸਮਾਂ ਅੱਗੇ ਇਹਨਾਂ ਨੇ ਆਂਡੇ ਦੇਣਾ ਗਾ।
ਇਹ ਗੱਲ ਦਾ ਆਪਾਂ ਨੂੰ ਕੋਈ ਕਨਫਰਮ ਨਹੀਂ ਹੁੰਦਾ। ਸੋ ਤੁਸੀਂ ਜਿਹੜੀਆਂ ਮੁਰਗੀਆਂ ਖਰੀਦਣੀਆਂ ਦੋਸਤੋ, ਨਵੀਆਂ ਮੁਰਗੀਆਂ ਖਰੀਦਣੀਆਂ ਨੇ, ਕਹਿਣ ਤੋਂ ਭਾਵ ਜਿਨ੍ਹਾਂ ਦੀ ਏਜ ਤਿੰਨ ਸਾਢੇ ਤਿੰਨ ਮਹੀਨੇ ਹੋਵੇ ਮੁਰਗੀਆਂ ਦੀ। ਤੁਸੀਂ ਉਹ ਨਹੀਂ ਖਰੀਦਣੀਆਂ ਜਿਹੜੀਆਂ ਹੁਣ ਆਂਡੇ ਦਿੰਦੀਆਂ ਨੇ। ਜਿਹੜੀਆਂ ਮੁਰਗੀਆਂ ਦੋਸਤੋ ਹੁਣ ਆਂਡੇ ਦਿੰਦੀਆਂ ਨੇ, ਉਹਨਾਂ ਦਾ ਕੋਈ ਫਾਇਦਾ ਵੀ ਨਹੀਂ। ਹੁਣ ਗਰਮੀ ਦਾ ਸਮਾਂ ਗਾ, ਨਾ ਤਾਂ ਜ਼ਿਆਦਾ ਸੇਲ ਹੁੰਦਾ ਅੰਡਾ। ਦੇਸੀ ਆਂਡੇ ਦੀ ਜੇਕਰ ਆਪਾਂ ਗੱਲ ਕਰੀਏ, ਹੋ ਜਾਂਦਾ, ਪਰ ਆਹ ਟਾਈਮ ਤੁਸੀਂ ਆਂਡੇ ਵਾਲੀ ਮੁਰਗੀ ਨਾ ਖਰੀਦੋ ਜਿਹੜੀ ਆਂਡਾ ਦਿੰਦੀ ਹੋਵੇ। ਤੁਸੀਂ ਇੱਦਾਂ ਦੀ ਮੁਰਗੀ ਖਰੀਦੋ ਜਿਹੜੀ ਆਉਣ ਵਾਲੇ ਦੋ ਮਹੀਨੇ, ਡੇਢ ਮਹੀਨਿਆਂ 'ਚ ਆਂਡੇ 'ਤੇ ਆ ਜੇ, ਤਾਂ ਕਿ ਉਹ ਚੜ੍ਹਦੇ ਸਿਆਲ ਤੁਹਾਨੂੰ ਵਧੀਆ ਆਂਡੇ ਦੇ ਸਕੇ, ਵਧੀਆ ਪ੍ਰੋਪਰ ਗਿਣਤੀ 'ਚ ਆਂਡੇ ਦੇ ਸਕੇ। ਜੇਕਰ ਤੁਸੀਂ ਆਂਡੇ ਦਿੰਦੀ ਹੋਈ ਮੁਰਗੀ ਲਓਗੇ, ਉਹ ਕਦੇ ਵੀ ਆਂਡੇ ਦੇਣੋਂ ਹਟ ਸਕਦੀ ਹੈ, ਕਿਉਂਕਿ ਆਪਾਂ ਨੂੰ ਕਨਫਰਮ ਨਹੀਂ ਹੁੰਦਾ ਕਿ ਉਹਨੂੰ ਇੱਕ ਸਾਲ ਹੋ ਗਿਆ ਆਂਡੇ ਦਿੰਦੀ ਨੂੰ ਜਾਂ ਦੋ ਸਾਲ ਹੋ ਗਏ ਜਾਂ ਤਿੰਨ ਸਾਲ ਹੋ ਗਏ, ਕੁਛ ਵੀ। ਠੀਕ ਹੈ ਜੀ। ਤੁਸੀਂ ਕਹਿਣ ਤੋਂ ਭਾਵ ਮੇਰਾ ਇਹ ਆ ਕਿ ਤੁਸੀਂ ਜਿਹੜੀਆਂ ਮੁਰਗੀਆਂ ਨੇ ਆਂਡੇ ਦੇਣਾ ਹਾਲੇ ਸਟਾਰਟ ਕਰਨਾ, ਉਹ ਮੁਰਗੀਆਂ ਖਰੀਦੋ। ਤੇ ਜੇਕਰ ਤੁਸੀਂ ਆਂਡੇ ਜੇਕਰ ਦੋਸਤੋ ਤੁਸੀਂ ਆਂਡਿਆਂ ਵਾਲੀ ਮੁਰਗੀਆਂ ਖਰੀਦਣੀਆਂ ਨੇ, ਤਾਂ ਤੁਸੀਂ ਖਰੀਦੋ ਬਲੈਕ ਐਸਟਰਲੋਪ ਜਾਂ ਆਰ I R. ਇਹ ਦੋਨਾਂ ਬਰੀਡਾਂ 'ਚੋਂ ਕੋਈ ਵੀ ਤੁਸੀਂ ਬਰੀਡ ਚੁਣ ਸਕਦੇ ਹੋ। ਇਹ ਬਹੁਤ ਵਧੀਆ ਮਾਤਰਾ 'ਚ ਜਿਹੜੇ ਆਂਡੇ ਦਿੰਦੀਆਂ ਨੇ। ਸੋ ਜੇਕਰ ਤੁਸੀਂ ਮੀਟ ਪਰਪਜ਼ ਲਈ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਐਫ ਜੀ, ਡਬਲ ਐਫ ਜੀ, ਦੂਸਰੀਆਂ ਬਰੀਡਾਂ ਖਰੀਦ ਸਕਦੇ ਹੋ। ਸੋ ਇਹ ਦੋਨੇ ਬਰੀਡਾਂ ਆਂਡੇ ਲਈ ਬਹੁਤ ਵਧੀਆ ਹੁੰਦੀਆਂ ਨੇ, ਆਰ I R ਅਤੇ ਬਲੈਕ ਐਸਟਰਲੋਪ ਬਰੀਡਾਂ ਨੇ। ਤੁਸੀਂ ਇਹ ਧਿਆਨ 'ਚ ਜਿਹੜੀਆਂ ਗੱਲਾਂ ਆਪਾਂ ਸਾਰੀਆਂ ਦੱਸੀਆਂ ਨੇ, ਗੱਲਾਂ ਧਿਆਨ 'ਚ ਰੱਖ ਕੇ ਹੀ ਮੁਰਗੀਆਂ ਖਰੀਦੋ, ਤਾਂ ਜੋ ਤੁਹਾਨੂੰ ਅੱਗੇ ਜਾ ਕੇ ਘਾਟਾ ਨਾ ਪੈ ਸਕੇ। ਸੋ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀਗੇ ਕਿ ਅਸੀਂ ਕਿੱਦਾਂ ਦੀਆਂ ਮੁਰਗੀਆਂ ਖਰੀਦੀਏ, ਕਦੋਂ ਖਰੀਦੀਏ, ਇਹ ਜਾਣਕਾਰੀ ਦਿਓ। ਸੋ ਆਪਾਂ ਤੁਹਾਡੇ ਮੈਸੇਜਾਂ 'ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਤੀ। ਸੋ ਵੀਡੀਓ ਨੂੰ ਹੁਣ ਸ਼ੇਅਰ ਕਰਨਾ ਤੁਹਾਡਾ ਕੰਮ ਆ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਦੋਸਤੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਦੀ ਨਾਲ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਆ ਸਕੇ। ਆਪਾਂ ਤੁਹਾਡੇ ਲਈ ਵਧੀਆ ਵਧੀਆ ਇਦਾਂ ਦੀਆਂ ਵੀਡੀਓ ਬਣਾਉਂਦੇ ਰਹਿਣਾਂਗੇ। ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਜਾਣਕਾਰੀ ਆਪਣੇ ਕੋਲ ਪਈ ਹੈਗੀ, ਆਪਣੇ ਕੋਲ ਖਜ਼ਾਨਾ ਪਿਆ ਜਾਣਕਾਰੀ ਦਾ। ਆਪਾਂ ਤੁਹਾਨੂੰ ਸਮੇਂ-ਸਮੇਂ ਸਿਰ ਜਦੋਂ ਮੁਰਗੀ ਆਂਡੇ 'ਤੇ ਆ ਜੂਗੀ, ਉਦੋਂ ਜਿਹੜੀ ਜਾਣਕਾਰੀ ਦੇਣੀ ਆ ਉਹ ਉਦੋਂ ਦੇਵਾਂਗੇ। ਸੋ ਸਟੈਪ ਬਾਏ ਸਟੈਪ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਦੋਸਤਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।